Ludhiana ਦੇ ਵਿੱਚ Diwali ਦੇ ਦਿਨਾਂ ਦੇ ਵਿੱਚ ਵੀਹ ਅਤੇ ਇੱਕੀ ਤਰੀਕ ਨੂੰ Ludhiana 'ਚ ਸੌ ਦੇ ਕਰੀਬ ਜਗ੍ਹਾ ਤੇ ਅਗਜ਼ਣੀ ਹੋਈ ਹੈ। ਦੱਸ ਦਈਏ ਕਿ ਜਾਣਕਾਰੀ ਜਿਹੜੀ ਹੈ Ludhiana ਦੇ ਫਾਇਰ ਅਫਸਰ ਜਸਵਿੰਦਰ ਸਿੰਘ ਭੰਗੂ ਨੇ ਦਿੱਤੀ ਹੈ ਕਿ ਵੀਹ ਅਤੇ ਇੱਕੀ ਦੀ ਰਾਤ ਨੂੰ Ludhiana ਸ਼ਹਿਰ ਦੇ ਵਿੱਚ ਸੌ ਦੇ ਕਰੀਬ ਥਾਵਾਂ ਤੇ ਅੱਗ ਦੇ ਕੇਸ ਸਾਹਮਣੇ ਆਏ ਨੇ। ਤਾਂ ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਕਾਲਾਂ ਜਿਹੜੀਆਂ ਨੇ ਉਹਨਾਂ ਦੇ ਸੈਂਟਰਲ ਫਾਇਰ ਸਟੇਸ਼ਨ ਤੇ ਵੀ ਆਈਆਂ ਅਤੇ ਕਈ ਕਾਲਾਂ ਜਿਹੜੀਆਂ ਨੇ ਉਹ ਅਲੱਗ-ਅਲੱਗ ਫਾਇਰ ਸਟੇਸ਼ਨ ਤੇ ਡਾਇਰੈਕਟਲੀ ਵੀ ਆਈਆਂ ਅੱਗ ਬੁਝਾਉਣ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚੋਂ ਵੀਹ ਤੋਂ ਪੰਜ ਤੋਂ ਦਸ ਜਿਹੜੀਆਂ ਅੱਗਾਂ ਨੇ ਉਹ ਮੇਜਰ ਫਾਇਰ ਕਾਲ ਸੀਗੀਆਂ। ਤਾਂ ਪਰ ਲਗਾਤਾਰ ਫਾਇਰ ਬ੍ਰਿਗੇਡ ਦੀ ਮੁਸਤੈਦੀ ਦੇ ਨਾਲ ਹਰੇਕ ਜਗ੍ਹਾ ਜਿੱਥੇ-ਜਿੱਥੇ ਅੱਗ ਲੱਗੀ, ਟਾਈਮ ਤੇ ਮੌਕੇ ਤੇ ਪਹੁੰਚ ਕੇ ਉਸ ਅੱਗ ਤੇ ਕਾਬੂ ਵੀ ਪਾਇਆ ਗਿਆ। ਇੱਕ ਸੌ ਵੀਹ ਦੇ ਕਰੀਬ ਜਿਹੜੇ ਮੁਲਾਜ਼ਮ ਨੇ ਫਾਇਰ ਬ੍ਰਿਗੇਡ ਦੇ ਉਹ ਤਾਇਨਾਤ ਸੀਗੇ, ਉਹ ਡਿਊਟੀ ਤੇ ਸੀਗੇ। ਛੁੱਟੀਆਂ ਸਾਰੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦੀਆਂ ਰੱਦ ਕੀਤੀਆਂ ਹੋਈਆਂ ਸੀ ਤੇ ਵੀਹ ਡਰਾਈਵਰ ਜਿਹੜੇ ਨੇ ਉਹ ਮਿਊਨਿਸਪਲ ਕਾਰਪੋਰੇਸ਼ਨ Ludhiana ਦੇ ਵੱਲੋਂ ਵੀ ਵੀਹ ਡਰਾਈਵਰ ਫਾਇਰ ਬ੍ਰਿਗੇਡ ਨੂੰ ਦਿੱਤੇ ਗਏ ਸੀਗੇ ਤਾਂ ਕਿ ਗੱਡੀਆਂ, ਕਿਉਂਕਿ ਬਹੁਤ ਗੱਡੀਆਂ ਨੇ ਫਾਇਰ ਬ੍ਰਿਗੇਡ ਦੇ ਕੋਲ, ਪਰ ਡਰਾਈਵਰਾਂ ਦੀ ਕਦੀ-ਕਦੀ ਘਾਟ ਪੈ ਜਾਂਦੀ ਹੈ। ਜਦੋਂ ਐਦਾਂ ਦੀ Diwali ਦੇ ਮੌਕੇ ਤੇ ਸਥਿਤੀ ਹੋਵੇ ਤਾਂ ਉਦੋਂ ਕਾਰਪੋਰੇਸ਼ਨ ਆਪਣੇ ਡਰਾਈਵਰ ਜਿਹੜੇ ਆ ਉਹ ਫਾਇਰ ਬ੍ਰਿਗੇਡ ਨੂੰ ਦੇ ਦਿੰਦੀ ਹੈ। ਤਾਂ ਸੌ ਦੇ ਕਰੀਬ ਅੱਗ ਦੀਆਂ ਰਿਪੋਰਟਾਂ ਜਿਹੜੀਆਂ ਨੇ ਉਹ ਰਿਪੋਰਟ ਹੋਈਆਂ ਨੇ ਫਾਇਰ ਬ੍ਰਿਗੇਡ ਦੇ ਵਿੱਚ ਤੇ ਹਰੇਕ ਥਾਂ ਤੇ ਉਹਨਾਂ ਦੀ ਗੱਡੀ ਗਈ ਹੈ ਅਤੇ ਉੱਥੇ ਪਹੁੰਚ ਕੇ ਅੱਗ ਤੇ ਕਾਬੂ ਵੀ ਪਾਇਆ। ਤਾਂ ਫਾਇਰ ਬ੍ਰਿਗੇਡ ਨੇ ਆਪਣੀ ਪੂਰੀ ਤਿਆਰੀ ਪਹਿਲਾਂ ਤੋਂ ਹੀ ਕੀਤੀ ਹੋਈ ਸੀ। Ludhiana ਦੇ ਵਿੱਚ ਆਰਜੀ ਫਾਇਰ ਸਟੇਸ਼ਨਸ ਵੀ ਬਣਾਏ ਹੋਏ ਸੀਗੇ ਤਾਂ ਕਿ ਫਾਸਲਾ ਘੱਟ ਸਕੇ, ਜਿੱਥੇ ਅੱਗ ਲੱਗੀ ਆ ਅੱਗ ਅੱਗ ਵਾਲੀ ਥਾਂ ਤੋਂ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ ਉਸ ਦਾ ਫਾਸਲਾ ਘੱਟ ਸਕੇ। ਆਰਜੀ ਫਾਇਰ ਸਟੇਸ਼ਨ ਜਿਹੜੇ ਨੇ ਇਸ ਕਰਕੇ ਬਣਾਏ ਹੋਏ ਸੀਗੇ। ਤਾਂ ਸੌ ਦੇ ਕਰੀਬ ਜਿਹੜੀਆਂ ਅੱਗਾਂ ਨੇ ਉਹ Ludhiana ਦੇ ਵਿੱਚ ਲੱਗੀਆਂ ਨੇ ਵੀਹ ਅਤੇ ਇੱਕੀ ਤਰੀਕ ਦੇ ਵਿਚਕਾਰ, ਕਿਉਂਕਿ ਲੋਕ ਪਟਾਕੇ ਚਲਾ ਰਹੇ ਸੀ, ਆਤਿਸ਼ਬਾਜ਼ੀਆਂ ਚਲਾ ਰਹੇ ਸੀਗੇ, ਤਾਂ ਬਹੁਤ ਲੋਕਾਂ ਦਾ ਨੁਕਸਾਨ ਵੀ ਹੋਇਆ, ਬਹੁਤ ਥਾਵਾਂ ਤੇ ਅੱਗ ਵੀ ਲੱਗੀ ਹੈ ਅਤੇ ਬਹੁਤ ਲੋਕ ਜ਼ਖਮੀ ਵੀ ਹੋਏ ਨੇ। ਤਾਂ ਇਹ ਸਭ ਦੇ ਵਿਚਕਾਰ ਇੱਕ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਜਿਹੜਾ ਹੈ ਉਹ ਵੀ ਜ਼ਖਮੀ ਹੋਇਆ, ਤਾਂ ਉਸ ਨੂੰ ਇਲਾਜ ਉਸ ਦਾ ਕਰਵਾਇਆ ਗਿਆ, ਪਰ ਕੋਈ ਬਹੁਤੀ ਬਹੁਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਨਹੀਂ ਹੋਇਆ, ਪਰ ਜ਼ਖਮੀ ਜ਼ਰੂਰ ਹੋਇਆ ਉਹ। ਤਾਂ ਲਗਾਤਾਰ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ ਉਹ ਲਗਾਤਾਰ ਡਿਊਟੀ ਤੇ ਤਾਇਨਾਤ ਸੀ। ਚੌਵੀ ਘੰਟੇ ਡਿਊਟੀ ਜਿਹੜੇ ਆ ਮੁਲਾਜ਼ਮ ਕਰ ਰਹੇ ਸੀ, ਬਾਰਾਂ ਬਾਰਾਂ ਘੰਟੇ ਦੀਆਂ ਦੋ ਸ਼ਿਫਟਾਂ ਦੇ ਅਨੁਸਾਰ ਉਹ ਡਿਊਟੀ ਕਰ ਰਹੇ ਸੀ। ਛੁੱਟੀਆਂ ਸਾਰੀਆਂ ਰੱਦ ਹੋ ਚੁੱਕੀਆਂ ਸੀ ਉਹਨਾਂ ਦੀਆਂ। ਤਾਂ ਜਿੱਥੇ ਜਿੱਥੇ ਵੀ ਅੱਗ ਲੱਗੀ ਤਾਂ ਉੱਥੇ ਪਹੁੰਚ ਕੇ ਫਾਇਰ ਬ੍ਰਿਗੇਡ ਨੇ ਆਪਣਾ ਕੰਮ ਕੀਤਾ। ਹੋਰ ਪੂਰੀ ਜਾਣਕਾਰੀ ਜਿਹੜੀ ਹੈ ਉਹ Ludhiana ਦੇ ਫਾਇਰ ਅਫਸਰ ਜਸਵਿੰਦਰ ਸਿੰਘ ਭੰਗੂ ਦੇ ਰਹੇ ਨੇ, ਤੁਸੀਂ ਉਹ ਉਹ ਵੀ ਸੁਣੋ।
ਵੀਹ ਵਾਲੀ ਰਾਤ ਨੂੰ ਲੱਗੀ ਸੀਗੀ ਤੇ ਰਾਤ ਕਾਫੀ ਅੱਗ ਲੱਗੀ ਹੈ। ਰਾਤ ਅਠਵੰਜਾ ਕਾਲਾਂ ਜਿਹੜੀਆਂ ਸੈਂਟਰਲ ਫਾਇਰ ਸਟੇਸ਼ਨ ਤੇ ਸਾਨੂੰ ਮਿਲੀਆਂ ਔਰ ਪੰਦਰਾਂ ਡਾਇਰੈਕਟ ਸਟੇਸ਼ਨਾਂ ਤੇ ਅਲੱਗ-ਅਲੱਗ ਤੇ ਉੱਥੇ ਡਾਇਰੈਕਟ ਕਾਲਾਂ ਮਿਲੀਆਂ ਜੀ।
ਸਰ, ਕਿੰਨੇ ਕੁ ਮੁਲਾਜ਼ਮ ਜਿਹੜੀ ਡਿਊਟੀ ਕਰ ਰਹੇ ਸੀਗੇ ਰਾਤ?
ਸਾਡੇ ਜੀ ਸੌ ਕੁ ਦਾ ਮੁਲਾਜ਼ਮ ਸਾਡਾ ਸੀਗਾ, ਮੁੜ ਕੇ ਕਮਿਸ਼ਨਰ ਸਾਹਿਬ ਨੇ ਸਾਨੂੰ ਦਿੱਤੇ ਸੀਗੇ ਡਰਾਈਵਰ, ਵਿੱਚ ਕੁਝ ਫਾਇਰਮੈਨ ਸੀਗੇ, ਵੀਹ ਦੇ ਕਰੀਬ ਉਹ ਸੀਗੇ, ਕਾਰਪੋਰੇਸ਼ਨ ਦਾ ਸਟਾਫ। ਸਾਰਿਆਂ ਨੇ ਰਲ ਮਿਲ ਕੇ ਅਲੱਗ-ਅਲੱਗ ਸ਼ਿਫਟਾਂ ਦੇ ਵਿੱਚ ਡਿਊਟੀਆਂ ਕੀਤੀਆਂ ਸੀ।
ਇਹਨਾਂ 'ਚ ਮੇਜਰ ਫਾਇਰ ਕਿੰਨੇ ਸੀਗੇ?
ਰਾਤ ਪੰਜ ਕੁ ਮੇਜਰ ਫਾਇਰ ਕਾਲਾਂ ਸੀਗੀਆਂ ਔਰ ਪਿਛਲੀ ਰਾਤ ਜਿਹੜੀ ਸੀਗੀ ਉਹਦੇ 'ਚ ਵੀ ਚਾਰ ਕੁ ਮੇਜਰ ਫਾਇਰ ਕਾਲਾਂ ਸੀਗੀਆਂ ਜੀ।
ਸਰ, ਕਿਸ ਤਰ੍ਹਾਂ ਇਹ ਡਿਊਟੀ ਜਿਹੜੀ ਚੱਲ ਰਹੀ ਸੀ ਲਗਾਤਾਰ ਕੰਟੀਨਿਊ, ਜਿਵੇਂ ਅੱਗ ਲੱਗ ਰਹੀ ਸੀ, ਕਿਸ ਤਰ੍ਹਾਂ ਮੈਨੇਜ ਹੋ ਰਿਹਾ ਸੀ ਫਾਇਰ ਬ੍ਰਿਗੇਡ?
ਆਮ ਦਿਨਾਂ ਦੇ ਵਿੱਚ ਭਾਜੀ ਸਾਡੀਆਂ ਤਿੰਨ ਸ਼ਿਫਟਾਂ ਹੁੰਦੀਆਂ EMPLOYEES ਦੀਆਂ, ਤਾਂ ਇਹਨਾਂ ਦਿਨਾਂ 'ਚ ਅਸੀਂ ਦੋ ਸ਼ਿਫਟਾਂ ਕਰਦੇ ਹਾਂ ਬਾਰਾਂ ਬਾਰਾਂ ਘੰਟਿਆਂ ਦੀਆਂ, ਤੇ ਦਿਨ ਵੇਲੇ ਅਸੀਂ ਇੱਕ ਇੱਕ ਟਰਨ ਆਊਟ ਸਾਡੀ ਗੱਡੀ ਦਾ ਰੱਖਿਆ ਸੀ ਸਾਰੇ ਸਟੇਸ਼ਨਾਂ ਤੇ, ਜੇ ਕਿਤੇ ਕੋਈ ਐਮਰਜੈਂਸੀ ਹੁੰਦੀ ਹੈ ਤਾਂ। ਤੇ ਅਸੀਂ ਖੁਦ ਵੀ ਦਿਨੇ ਇੱਥੇ ਸੀ ਔਰ ਰਾਤ ਨੂੰ ਵੀ ਇੱਥੇ ਸੀਗੇ।
ਹੂੰ ਹੂੰ
ਔਰ ਰਾਤ ਨੂੰ ਸਾਡੇ ਕੋਲ ਟਰਨ ਆਊਟ ਕਾਫੀ ਸੀਗੇ, ਸਾਰੀਆਂ ਗੱਡੀਆਂ ਤੇ ਲਗਭਗ ਸਫੀਸ਼ੀਐਂਟ ਸਟਾਫ ਸੀਗਾ। ਔਰ ਪਲਾਨ ਬਹੁਤ ਵਧੀਆ ਕੀਤਾ ਸੀ ਇਸ ਵਾਰ ਲੁਧਿਆਣੇ ਸ਼ਹਿਰ ਦੇ ਵਿੱਚ ਇਹਨਾਂ ਘਟਨਾਵਾਂ ਤੇ ਕਾਬੂ ਕਰਨ ਵਾਸਤੇ। ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਮੇਅਰ ਸਾਹਿਬ ਦੀਆਂ ਹਦਾਇਤਾਂ ਤੇ ਅਸੀਂ ਬਹੁਤ ਵਧੀਆ ਪਲਾਨ ਕੀਤਾ ਸੀ। ਇਸ ਵਾਰ ਅਸੀਂ ਆਰਜੀ ਸਟੇਸ਼ਨ ਤਾਂ ਬਣਾਏ ਸੀਗੇ, ਉਹ ਤਾਂ ਹਰ ਵਾਰ ਬਣਾਉਂਦੇ ਹੀ ਬਣਾਉਂਦੇ ਹਾਂ। ਇਸ ਤੋਂ ਇਲਾਵਾ ਪਲੈ ਗੱਡੀਆਂ ਸਾਡੀਆਂ ਪੈਟਰੋਲਿੰਗ ਵੀ ਕਰ ਰਹੀਆਂ ਸੀ, ਤਿੰਨ ਚਾਰ ਗੱਡੀਆਂ ਸ਼ਹਿਰ ਦੇ ਵਿੱਚ।
ਹੂੰ।
ਜਦੋਂ ਕੋਈ ਗੱਲਬਾਤ ਹੁੰਦੀ ਸੀ ਤਾਂ ਨੇੜੇ ਦੀ ਗੱਡੀ ਨੂੰ ਤੋਰ ਦਿੰਦੇ ਸੀਗੇ, ਤਾਂ ਇਸ ਕਰਕੇ ਜਿਹੜੇ ਹੈਗੇ ਆ ਜ਼ਿਆਦਾ ਵੱਡੇ ਹਾਦਸੇ ਹੋਣ ਤੋਂ ਬਚ ਗਏ ਇਸ ਵਾਰ।
ਸਰ, ਇੱਕ ਮੁਲਾਜ਼ਮ ਵੀ ਜ਼ਖਮੀ ਹੋਇਆ ਵਾ, ਉਹ ਕਿੱਥੇ ਹੋਇਆ ਕੀ?
ਸਾਡੇ ਭਾਜੀ ਇੱਕ ਵਿਜੇ ਕੁਮਾਰ ਵਿਜੇ ਕੁਮਾਰ ਨਾਂ ਦਾ ਹੌਲਦਾਰ ਹੈ, ਲੀਡਿੰਗ ਫਾਇਰਮੈਨ ਹੈ, ਗਿੱਲ ਰੋਡ ਤੇ ਉਹਦੀ ਡਿਊਟੀ ਹੈ। ਇੱਧਰ ਗਿੱਲ ਰੋਡ ਸਾਈਡ ਹੀ ਕੋਈ ਹਾਈ ਰਾਈਜ਼ ਬਿਲਡਿੰਗ ਦੇ ਵਿੱਚ ਅੱਗ ਲੱਗੀ ਸੀਗੀ, ਤਾਂ ਉਹ ਕਿਸੇ ਅਣਜਾਣ ਬੰਦੇ ਨੇ ਉਹ ਨੀਚੇ ਜਿੱਦਾਂ ਹੀ ਆਇਆ ਤੇ ਉਹਦਾ ਸ਼ੀਸ਼ਾ ਤੋੜਤਾ ਖਿੜਕੀ ਦਾ, ਉਹ ਸ਼ੀਸ਼ਾ ਉਹਦੇ ਸਿਰ ਦੇ ਵਿੱਚ ਲੱਗਾ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਚਲੋ ਨਕੀਲੀ ਸਾਈਡ ਜਿਹੜੀ ਉਹਦੇ ਸਿਰ ਦੇ ਵਿੱਚ ਨਹੀਂ ਲੱਗੀ ਗੀ। ਫਿਲਹਾਲ ਉਹਦੇ ਤਿੰਨ ਚਾਰ ਸਟਿਚਸ ਲੱਗੇ ਨੇ, ਹਸਪੀਟਲ ਤੋਂ ਰਾਤ ਹੀ ਲਵਾਤੇ ਸੀਗੇ, ਉਹ ਠੀਕ ਹੈ ਜੀ, ਮਾਈਨਰ ਹੈ ਇਸ ਟਾਈਮ।